ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ 6:30, 6:45 ਦਾ ਟਾਈਮ ਆ। ਕੱਪੜੇ ਧੋਤੇ ਪਏ ਸੀ, ਧੋਤੇ ਗਏ ਸੀ, ਕਿਉਂਕਿ ਮੈਂ ਰਾਤ ਨੂੰ ਨਾ ਫੁੱਲੀ ਮਸ਼ੀਨ 'ਚ ਹੀ ਲੋਡ ਕਰਤੇ ਸੀ, ਟਾਈਮਰ ਲਗਾਤਾ ਸੀ, ਸਵੇਰ ਨੂੰ ਜਲਦੀ ਅਰਲੀ ਮਾਰਨਿੰਗ ਧੋਤੇ ਗਏ ਸੀ। ਪਰ ਮੈਂ ਅੰਦਰੋਂ ਆਉਂਦੀ ਆਉਂਦੀ ਥੋੜ੍ਹਾ ਜਿਹਾ ਲੇਟ ਹੋ ਗਈ ਸੁੱਕਣੇ ਪਾਉਣ ਲਈ, ਕਿਉਂਕਿ ਪਹਿਲਾਂ ਅੰਦਰ ਸਵੇਰੇ ਚਾਹ ਪਾਣੀ ਦਾ ਕੰਮ ਸੀ ਨਾ, ਦਵਿੰਦਰ ਨੂੰ ਚਾਹ ਦਿੱਤੀ, ਨਿੰਮੇ ਬਾਈ ਦੀ ਚਾਹ ਕਰੀ, ਫਿਰ ਮੈਂ ਬਾਹਰ ਕੱਪੜੇ ਸੁੱਕਣੇ ਪਾਉਣ ਆਈ। ਇੱਕ ਵਾਰ ਚਾਹ ਦਾ ਕੰਮ ਸਾਰਾ ਖਤਮ ਕਰਕੇ ਅੰਦਰ, ਅਤੇ ਮੈਂ ਚਲੋ ਕੱਪੜੇ ਧੋਤੇ ਪਏ ਨੇ ਵੀ ਸੁੱਕਣੇ ਪਾ ਦਈਏ, ਅਤੇ ਉਸ ਤੋਂ ਬਾਅਦ ਫਿਰ ਮੈਂ ਅੰਦਰਲਾ ਕੰਮ ਕਰੂੰਗੀ। ਅਤੇ ਰਾਤ ਮੈਂ ਇਸੇ ਲਈ ਕੱਪੜੇ ਫੁੱਲੀ ਮਸ਼ੀਨ 'ਚ ਪਾਤੇ ਸੀ, ਕਿਉਂਕਿ ਸਵੇਰੇ ਮੈਨੂੰ ਕੰਮ ਸੀ ਕਾਫੀ। ਮੈਂ ਕਿਹਾ ਮੈਂ ਸਵੇਰੇ ਕੱਪੜੇ ਧੋਣ ਲੱਗ ਗਈ, ਕੱਪੜਿਆਂ 'ਤੇ ਮੈਂ ਰਹਿ ਗਈ, ਸੈਮੀ ਮਸ਼ੀਨ 'ਚ ਧੋਊਂਗੀ ਤਾਂ ਫਿਰ ਮੇਰਾ ਅੰਦਰਲੇ ਕੰਮ ਸਾਰੇ ਲੇਟ ਹੋ ਜਾਣਗੇ। ਇਸ ਕਰਕੇ ਫਿਰ ਮੈਂ ਕੱਪੜੇ ਹੈਗੇ ਵੀ ਸੀ, ਇੱਕ ਲੋਡ ਪੂਰਾ ਫੁੱਲ ਵੀ ਸੀਗਾ, ਅਤੇ ਫੁੱਲੀ ਮਸ਼ੀਨ 'ਚ ਮੈਂ ਪਾਤੇ ਸੀਗੇ ਸਾਰੇ ਕੱਪੜੇ। ਹੁਣ ਪਾ ਦਈਏ ਸੁੱਕਣੇ। ਸੁਬਾਹ ਸੁਬਾਹ ਤਾਂ ਬੱਦਲਵਾਈ ਸੀ, ਪਰ ਉਸ ਤੋਂ ਬਾਅਦ ਧੁੱਪ ਨਿਕਲ ਆਈ ਸੀ, ਵਧੀਆ ਮੌਸਮ ਹੋ ਗਿਆ, ਸੁੱਕ ਗਏ ਸੀ। ਸਵੇਰੇ ਸਵੇਰੇ 'ਤੇ ਇੱਕ ਵਾਰ ਬੱਦਲਵਾਈ ਸੀ, ਮੈਨੂੰ ਆਏ ਸੀ ਕਣੀਆਂ ਵੀ ਨਾ ਆਉਣ ਲੱਗ ਜਾਣ, ਕਿ ਵਿੱਚ ਜੀ ਆ ਕੇ ਮੈਨੂੰ ਕੱਪੜੇ ਉਤਾਰਨੇ ਪੈਣ, ਪਰ ਮੌਸਮ ਠੀਕ ਰਿਹਾ। ਉਸ ਤੋਂ ਬਾਅਦ ਧੁੱਪ ਨਿਕਲ ਆਈ ਸੀ ਅਤੇ ਅੰਦਰ ਆ ਕੇ ਮੈਂ ਰਿੜਕਣੀ ਸੀ ਮਲਾਈ। ਰਾਤ ਮਲਾਈ ਜਮਾਈ ਸੀ ਅਤੇ ਇਹਨੂੰ ਰਿੜਕ ਲਾਉਂਦੇ ਹਾਂ, ਮੱਖਣ ਬਣਾ ਲਾਉਂਦੇ ਹਾਂ, ਹੈ ਨਾ। ਅਤੇ ਮੱਖਣ ਤੋਂ ਫਿਰ ਘਿਓ ਬਣੂਗਾ। ਕਾਫੀ ਜ਼ਿਆਦਾ ਦੇਖੋ ਪ੍ਰੋਸੈਸ, ਘਿਓ ਬਣਨ ਤੱਕ ਪ੍ਰੋਸੈਸ ਹੈ ਨਾ ਕਿੰਨਾ ਲੰਬਾ ਹੁੰਦਾ, ਦੁੱਧ ਤੋਂ ਲੈ ਕੇ ਘਿਓ ਤੱਕ। ਦੁੱਧ ਨੂੰ ਬੋਇਲ ਕਰੋ, ਠੰਡਾ ਕਰੋ, ਫਿਰ ਫਰਿੱਜ ਵਿੱਚ ਰੱਖੋ ਇੱਕ ਦਿਨ ਲਈ, ਨੈਕਸਟ ਡੇ ਉਹਦੀ ਮਲਾਈ ਉਤਾਰੋ, ਮਲਾਈ ਇਕੱਠੀ ਕਰੋ, ਫਿਰ ਮਲਾਈ ਦਾ ਡੋਂਗਾ ਭਰਦਾ, ਫਿਰ ਉਹਨੂੰ ਜਮਾਓ, ਰਿੜਕੋ, ਮੱਖਣ ਕੱਢੋ, ਫਿਰ ਉਹ ਮੱਖਣ ਦੋ ਵਾਰ ਗਰਮ ਹੁੰਦਾ, ਦੋ ਵਾਰ ਗਰਮ ਹੁੰਦਾ, ਫਿਰ ਘਿਓ ਬਣਦਾ। ਫਿਰ ਘਿਓ ਨੂੰ ਅੱਛੀ ਤਰ੍ਹਾਂ ਨਿਤਿਆਰੋ, ਠੰਡਾ ਕਰਕੇ ਸਾਫ਼ ਸੁਥਰੇ ਡੱਬੇ ਵਿੱਚ ਸਟੋਰ ਕਰੋ, ਫਿਰ ਉਹ ਇੰਨੇ ਟਾਈਮ ਤੱਕ ਚੱਲਦਾ ਹੈ ਨਾ। ਕਿੰਨੀ ਸਾਂਭ ਸੰਭਾਲ ਨਾਲ, ਕਿੰਨੀ ਮਿਹਨਤ ਨਾਲ ਘਿਓ ਬਣਦਾ। ਅਤੇ ਜਿਹੜੇ ਮੱਝਾਂ ਰੱਖਦੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਔਖਾ ਕਰਨਾ, ਉਹਨਾਂ ਨੂੰ ਤਾਂ ਮੱਝਾਂ ਦੀ ਸਾਂਭ ਸੰਭਾਲ ਵੀ ਪੈਂਦੀ ਹੈ। ਚਲੋ ਜਿਹੜੇ ਦੁੱਧ ਸਾਡੇ ਵਰਗੇ ਮੁੱਲ ਲੈਂਦੇ ਨੇ, ਉਹਨਾਂ ਦਾ ਦੁੱਧ ਗਰਮ ਕਰਨਾ ਪ੍ਰੋਸੈਸ ਫਿਰ ਸ਼ੁਰੂ ਹੁੰਦਾ ਦੁੱਧ ਤੋਂ, ਅਤੇ ਜਿਨ੍ਹਾਂ ਦੇ ਮੱਝਾਂ ਨੇ, ਜਿਨ੍ਹਾਂ ਦੇ ਮੱਝਾਂ ਸਾਂਭ ਸੰਭਾਲ ਕਰਨੀ ਹੁੰਦੀ ਉਹਨਾਂ ਨੂੰ ਤਾਂ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਮੱਖਣ ਨਿਕਲ ਆਏ ਸੀ, ਬਸ ਥੋੜ੍ਹਾ ਜਿਹਾ ਠੰਡਾ ਪਾਣੀ ਪਾਓ, ਥੋੜ੍ਹੇ ਜਿਹੇ ਬਰਫ਼ ਦੀਆਂ ਮੈਂ ਟੁਕੜੀਆਂ ਪਾਉਣੀਆਂ, ਤਾਂ ਈਜ਼ੀਲੀ ਬਹੁਤ ਜਲਦੀ ਮੱਖਣ ਫਿਰ ਆ ਜਾਂਦਾ ਠੰਡੇ ਪਾਣੀ ਨਾਲ। ਅਤੇ ਮੱਖਣ ਕੱਢ ਦਿੰਦੇ ਹੁਣ ਭਾਂਡੇ ਵਿੱਚ, ਅਤੇ ਅੱਜ ਹੀ ਮੈਂ ਇਹਨੂੰ ਗਰਮ ਕਰਨਾ ਰੱਖ ਦੂੰ। ਇੱਕ ਵਾਰ ਅੱਜ ਹੀ ਗਰਮ ਕਰ ਦੂੰ, ਇੱਕ ਵਾਰ ਅਗਲੇ ਦਿਨ ਗਰਮ ਕਰ ਦੂੰ, ਫਿਰ ਇਹ ਹੋ ਕੇ ਫਰਿੱਜ ਵਿੱਚ ਰੱਖਣਾ ਨਹੀਂ ਪਊਗਾ ਹੈ ਨਾ ਭਾਂਡਾ ਕਾਫੀ ਟਾਈਮ ਤੱਕ, ਕਿਉਂਕਿ ਫਰਿੱਜ ਆਲਰੇਡੀ ਭਰੇ ਰਹਿੰਦੇ ਨੇ ਗਰਮੀਆਂ ਵਾਲੇ, ਤਾਂ ਫਰੂਟ ਵਗੈਰਾ ਬਹੁਤ ਕੁਛ ਹੋ ਜਾਂਦਾ ਗਾ। ਇੱਕ ਦਵਿੰਦਰ ਇਕੱਠੇ ਪੰਜ ਚਾਰ ਨਾਰੀਅਲ ਪਾਣੀ ਲਿਆਉਂਦੇ ਨੇ, ਫਿਰ ਬਾਹਰ ਫਰਿੱਜ ਵਿੱਚ ਰੱਖਣੇ ਪੈਂਦੇ ਨੇ ਗਰਮੀ ਕਰਕੇ, ਔਰ ਗਰਮੀ ਕਰਕੇ ਹਰ ਇੱਕ ਚੀਜ਼ ਫਰਿੱਜ ਵਿੱਚ ਰਹਿੰਦੀ ਹੈ, ਜਿਹਦੇ ਕਰਕੇ ਫਰਿੱਜ ਭਰੇ ਹੀ ਰਹਿੰਦੇ ਨੇਗੇ। ਅਤੇ ਮੱਖਣ ਇਹ ਮੈਂ ਕੱਢ ਕੇ ਰੱਖ ਲੈਂਦੀ ਹਾਂ। ਅਤੇ ਹੁਣ ਨਾ ਇਸ ਟਾਈਮ ਸਾਰਾ ਕਿਚਨ ਦਾ ਕੰਮ ਖਤਮ ਹੋ ਚੁੱਕਿਆ ਸੀਗਾ, ਖਾਣਾ ਬਣਾਉਣ ਦਾ, ਕਿਚਨ ਦੀ ਸਾਫ਼ ਸਫਾਈ ਦਾ। ਅਤੇ ਮੈਂ ਸੋਚ ਰਹੀ ਸੀ ਵੀ ਚਲੋ ਲੌਬੀ ਦੀ ਡਸਟਿੰਗ ਕਰ ਲਾਂ, ਪਰ ਪਹਿਲਾਂ ਮੇਰਾ ਕੋਈ ਪਲੈਨ ਨਹੀਂ ਸੀ ਡਸਟਿੰਗ ਕਰਨ ਦਾ। ਜੋ ਮੈਂ ਦੇਖਿਆ ਲੌਬੀ ਵੱਲ ਵੀ ਡਸਟਿੰਗ ਕਰੇ ਬਿਨਾਂ ਲੌਬੀ ਦੇ ਕੋਈ ਮੂੰਹ ਸਿਰ ਜਿਹਾ ਨਹੀਂ ਲੱਗਦਾ, ਵਧੀਆ ਨਹੀਂ ਲੱਗ ਰਿਹਾ ਦੇਖਣ ਨੂੰ, ਸਾਫ਼ ਸਫਾਈ ਨਹੀਂ ਲੱਗ ਰਹੀ ਹੈ ਨਾ। ਫਿਰ ਮੈਂ ਕਿਹਾ ਚਲੋ ਮੈਂ ਕੱਪੜਾ ਲੈ ਕੇ ਆ ਗਈ ਵੀ ਚਲ ਇਕੱਲੀ ਲੌਬੀ ਦੀ ਮੈਂ ਡਸਟਿੰਗ ਕਰ ਦਿੰਦੀ ਹਾਂ, ਵਧੀਆ ਲੱਗਣਾ ਚਾਹੀਦਾ, ਉਰੇ ਬੈਠਾਂਗੇ, ਬੈਠਣ ਨੂੰ ਟੇਬਲ ਲੱਗੇ, ਸਾਫ਼ ਸੁਥਰਾ ਲੱਗੇ, ਚਾਹ ਪਾਣੀ ਪੀਏ, ਵਧੀਆ ਲੱਗੇ ਨਾ।
ਮੈਂ ਤੋਂ ਰਿਹਾ ਨਹੀਂ ਗਿਆ। ਫਿਰ ਮੈਂ ਕਿਹਾ ਚੱਲ ਕੱਲੀ ਮੈਂ ਲੌਬੀ ਦੀ ਮੈਂ ਡਸਟਿੰਗ ਕਰ ਦਿੰਦੀ ਹਾਂ। ਅਤੇ ਉੱਧਰੋਂ ਮੈਨੂੰ ਫੋਨ ਵੀ ਆ ਰਿਹਾ ਸੀ, ਫੋਨ 'ਤੇ ਵੀ ਮੈਂ ਗੱਲ ਕਰ ਰਹੀ ਸੀਗੀ। ਫੋਨ ਵੀ ਨਾਲ ਚੱਲ ਰਿਹਾ ਸੀ, ਸਫਾਈ ਵੀ ਚੱਲ ਰਹੀ ਸੀ, ਵੀਡੀਓ ਵੀ ਸ਼ੂਟ ਹੋ ਰਹੀ ਸੀ, ਇਕੱਠੇ ਤਿੰਨ ਕੰਮ ਇਕੱਠੇ ਹੀ ਹੋ ਰਹੇ ਸੀਗੇ। ਅਤੇ ਮੈਂ ਕਿਹਾ ਚਲੋ ਸਾਰੇ ਕੰਮ ਇਕੱਠੇ ਹੀ ਹੋਣ ਦੋ ਹੁਣ ਨਾ। ਜਦੋਂ ਕੰਮ ਦਾ ਟਾਈਮ ਹੋਵੇ ਫਿਰ ਇਹ ਹੁੰਦਾ ਕਿ ਫੋਨ ਲੈ ਕੇ ਬੈਠਿਆ ਨਹੀਂ ਜਾਂਦਾ। ਫਿਰ ਐਂ ਹੁੰਦਾ ਚਲੋ ਜਿਹੜੇ ਕੰਮ ਆਪਾਂ ਕਰੀ ਜਾਂਦੇ ਹੱਥ ਵੀ ਨਾਲ ਹੀ ਚੱਲਣ ਤਾਂ ਜ਼ਿਆਦਾ ਵਧੀਆ ਲੱਗਦਾ, ਫਿਰ ਆਪਣਾ ਟਾਈਮ ਵੀ ਨਾ ਵੇਸਟ ਹੋਵੇ, ਚਲੋ ਆਪਾਂ ਗੱਲਬਾਤ ਵੀ ਕਰ ਲਈ। ਅਤੇ ਇੱਧਰ ਮੈਂ ਲੌਬੀ 'ਤੇ ਕਰ ਰਹੀ ਸੀ ਡਸਟਿੰਗ। ਲੌਬੀ 'ਤੇ ਡਸਟਿੰਗ ਕਰਨ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਚਲੋ ਰੂਮਸ ਦੀ ਤਾਂ ਮੈਂ ਨਹੀਂ ਕਰਦੀ, ਰੂਮਸ ਦੀ ਕੱਲ੍ਹ ਨੂੰ ਕਰ ਲੂੰਗੀ, ਵੀ ਡਾਈਨਿੰਗ ਟੇਬਲ ਦੀ ਮੈਂ ਡਸਟਿੰਗ ਕਰ ਦਿੰਦੀ ਹਾਂ। ਫਿਰ ਮੈਂ ਡਾਈਨਿੰਗ ਟੇਬਲ 'ਤੇ ਵੀ ਕੱਪੜਾ ਮਾਰਤਾ, ਇਹਦੀ ਵੀ ਸਾਫ਼ ਸਫਾਈ ਕਰਤੀ। ਔਰ ਜਦੋਂ ਕੰਮ ਕਰਨ ਲੱਗ ਜਾਓ ਨਾ ਫਿਰ ਦਿਲ ਕਰਦਾ ਵੀ ਹੋਰ ਕਰ ਲਓ, ਥੋੜ੍ਹਾ ਜਿਹਾ ਹੋਰ ਕਰ ਲਓ, ਚਲੋ ਆਹ ਵੀ ਮੈਂ ਕਰ ਦਿੰਦੀ ਹਾਂ। ਮੇਰੇ ਨਾਲ ਤਾਂ ਐਂ ਹੁੰਦਾ, ਨਾ ਕਰਾਂ ਤਾਂ ਮੈਂ ਕਦੇ ਕਦੇ ਨਾ ਹੀ ਕਰਾਂ, ਬੈਠੀ ਰਹਿੰਦੀ ਹਾਂ। ਜੇ ਮੈਂ ਕਰਨ ਲੱਗ ਜਾਂ ਕੰਮ ਫਿਰ ਮੈਨੂੰ ਚਲੋ ਐਂ ਹੁੰਦਾ ਵੀ ਥੋੜ੍ਹਾ ਜਿਹਾ ਹੋਰ ਕਰ ਲਈਏ, ਵਧੀਆ ਲੱਗਦਾ। ਫਿਰ ਕੰਮ ਕਰਕੇ ਆਪਾਂ ਉਹ ਫਲੋ 'ਚ ਹੀ ਚਲੇ ਜਾਂਦੇ ਕੰਮ ਵਾਲੇ 'ਚ, ਜਿਵੇਂ ਜਿਵੇਂ ਕੰਮ ਕਰੀ ਜਾਂਦੇ ਆਪਦੇ ਆਪ ਨੂੰ ਅੱਛਾ ਲੱਗਦਾ, ਵਧੀਆ ਲੱਗਦਾ। ਥੋੜ੍ਹਾ ਥੋੜ੍ਹਾ ਮੈਂ ਚੇਅਰਸ 'ਤੇ ਵੀ ਕੱਪੜਾ ਮਾਰ ਦਿੰਦਾ ਜਾ ਕੇ, ਕੋਈ ਡਸਟ ਵਗੈਰਾ ਹੈਗੀ ਸਾਫ਼ ਹੋ ਜੇ। ਸਾਫ਼ ਸਫਾਈ ਘਰਾਂ ਵਿੱਚ ਬਹੁਤ ਜ਼ਰੂਰੀ ਹੋ ਜਾਂਦੀ ਹੈ ਨਾ, ਇੱਕ ਦਿਨ ਦੋ ਦਿਨ ਤੁਸੀਂ ਨਾ ਕਰੋ ਅਤੇ ਬਹੁਤ ਡਸਟ ਜੀ ਬਹੁਤ ਦਿਖਣ ਲੱਗ ਜਾਂਦੀ, ਆਪਦੇ ਆਪ ਨੂੰ ਹੀ ਪਤਾ ਨਹੀਂ ਹੁੰਦਾ ਗਾ, ਦੂਜੇ ਨੂੰ ਤਾਂ ਪਤਾ ਨਹੀਂ ਫੀਲ ਹੁੰਦੀ ਡਸਟ ਨਾ ਹੁੰਦੀ ਹੈ, ਮੈਨੂੰ ਬਹੁਤ ਹੁੰਦੀ। ਫਿਰ ਦਵਿੰਦਰ ਕਹਿੰਦੇ ਨੇ ਕੀ ਹੋਇਆ ਸਫਾਈ ਨੂੰ, ਤੂੰ ਰੋਜ਼ ਹੀ ਲੱਗੀ ਰਹਿੰਦੀ ਕੱਪੜਾ ਚੱਕ ਕੇ, ਰੋਜ਼ ਹੀ ਲੱਗੀ ਰਹਿੰਦੀ। ਇਹਨਾਂ ਨੂੰ ਬੜੀ ਖਿਝ ਚੜ੍ਹਦੀ ਜਦੋਂ ਮੈਂ ਸਫਾਈ ਕਰਦੀ ਹਾਂ ਨਾ, ਇਹ ਮੈਨੂੰ ਕਹਿਣਗੇ ਕੀ ਹੋਇਆ ਸਫਾਈ ਨੂੰ, ਕੀ ਹੋਇਆ, ਕੀ ਲੱਗਿਆ ਸਫਾਈ ਨੂੰ, ਕੋਈ ਆਇਆ ਨਹੀਂ ਕਰਿਆ ਨਹੀਂ ਗਾ, ਸਾਰਾ ਦਿਨ ਨਹੀਂ ਹਟਦੀ ਹੈਗੀ ਤੂੰ। ਮੈਂ ਕਹਿੰਦਾ ਨਹੀਂ ਤੁਹਾਨੂੰ ਨਹੀਂ ਪਤਾ ਹੁੰਦਾ, ਜਿਹੜਾ ਕੋਈ ਸਫਾਈ ਕਰਦਾ ਉਸੇ ਨੂੰ ਪਤਾ ਵੀ ਕਿਹੜੀ ਚੀਜ਼ ਗੰਦੀ ਹੈ ਅਤੇ ਇਹਨੂੰ ਕਿਵੇਂ ਸਾਫ਼ ਕਰਨਾ, ਕਿਵੇਂ ਸਾਫ਼ ਹੋ, ਕਿੰਨੇ ਟਾਈਮ ਬਾਅਦ ਸਾਫ਼ ਕਰਨਾ, ਵੀ ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ ਗਾ। ਫਿਰ ਕਹਿੰਦੇ ਨੇ ਅੱਛਾ ਮੈਨੂੰ ਪਤਾ ਨਹੀਂ ਗਾ। ਇਹਨਾਂ ਨੂੰ ਐਂ ਹੁੰਦਾ ਵੀ ਚਲੋ ਇਹ ਰੈਸਟ ਕਰੇ, ਕਿਚਨ ਦਾ ਕੰਮ ਕਰੇ, ਆਪਦਾ ਆਰਾਮ ਕਰੇ, ਵੀ ਸਾਰਾ ਦਿਨ ਸਫਾਈਆਂ 'ਤੇ ਲੱਗੀ ਰਹਿੰਦੀ ਹੈ। ਅਤੇ ਇਹਨੂੰ ਨਾ ਹੁੰਦਾ ਵੀ ਵਾਧੂ 'ਤੇ ਕੰਮ ਕਰੀ ਜਾਂਦੀ ਆ, ਪਰ ਉਹ ਲੇਡੀਜ਼ ਹੀ ਸਮਝ ਸਕਦੇ ਨੇ ਹੈ ਨਾ ਇੱਕ ਘਰ 'ਚ ਸਾਫ਼ ਸਫਾਈ ਵਾਲੀ ਫੀਲਿੰਗ ਕੀ ਹੁੰਦੀ, ਕਿਉਂਕਿ ਆਪਾਂ ਸਾਰਾ ਦਿਨ ਘਰੇ ਰਹਿਣਾ ਹੁੰਦਾ, ਆਪਾਂ ਨੂੰ ਆਪਣਾ ਘਰ ਸਾਫ਼ ਸੁਥਰਾ, ਜਿਹੜੀ ਚੀਜ਼ ਵੱਲ ਆਪਾਂ ਨਿਗਾਹ ਮਾਰੀ ਉਹ ਹਰ ਇੱਕ ਚੀਜ਼ ਆਪਾਂ ਨੂੰ ਸਾਫ਼ ਦਿਖੇ। ਮੈਨੂੰ ਤਾਂ ਐਂ ਲੱਗਦਾ, ਮੇਰਾ ਜੀਅ ਫੇਰ ਹੀ ਲੱਗਦਾ ਜੇ ਘਰ ਸਾਫ਼ ਹੋਵੇ ਹੈ ਨਾ। ਜੇ ਘਰ ਸਾਫ਼ ਨਹੀਂ ਹੋਊਗਾ ਅਤੇ ਆਪਣੇ ਆਪ ਨੂੰ ਬੜੀ ਖਿਝ ਚੜ੍ਹਦੀ ਹੈ, ਬੜੀ ਖਿਝ ਚੜ੍ਹਦੀ ਹੈ ਨਾ ਵੀ ਆਹ ਸਾਫ਼ ਸਫਾਈ ਨਹੀਂ ਹੈਗੀ, ਆਹ ਚੀਜ਼ ਦੀ ਕੋਈ ਸੈਟਿੰਗ ਨਹੀਂ, ਆਹ ਚੀਜ਼ ਐਂ ਪਈ ਆ। ਔਰ ਇੱਕ ਵਾਰੀ ਸਵੇਰੇ ਕਰਨਾ ਹੁੰਦਾ, ਆਪਾਂ ਕਿਹੜਾ ਸਾਰਾ ਦਿਨ ਲੱਗੇ ਰਹਿਣਾ ਹੁੰਦਾ। ਇੱਕ ਵਾਰ ਸਵੇਰੇ ਐਂ ਹੁੰਦਾ ਵੀ ਚਲੋ ਘੰਟਾ ਤੁਸੀਂ ਸਾਫ਼ ਸਫਾਈ 'ਤੇ ਲਾ ਲਓ, ਘੰਟਾ ਬਹੁਤ ਹੁੰਦਾ। ਅਤੇ ਹੁਣ ਦੁਪਹਿਰ ਦਾ ਟਾਈਮ ਸੀ, ਹੁਣ ਵੀ ਮੈਂ ਫੋਨ 'ਤੇ ਬਿਜ਼ੀ ਸੀ ਨਾ। ਵੈਸੇ ਮੈਂ ਕਿਚਨ 'ਚ ਆਈ, ਚਲੋ ਮੈਨੂੰ ਫੋਨ ਆ ਗਿਆ, ਫਿਰ ਮੈਂ ਕਿਹਾ ਚਲੋ ਅਟੈਂਡ ਕਰ ਲੈਂਦੇ ਹਾਂ ਫੋਨ ਹੈ ਨਾ। ਅਤੇ ਮੈਂ ਬਣਾ ਰਹੀ ਸੀ ਆਪਣੇ ਲਈ ਚੀਲਾ। ਯੈਲੋ ਮੂੰਗੀ ਦਾਲ ਮੈਂ ਸਵੇਰੇ ਭਿਉਂਤੀ ਸੀ, ਦਲੀ ਹੋਈ ਦਾਲ, ਤਾਂ ਉਹਨੂੰ ਮੈਂ ਗ੍ਰਾਇੰਡ ਕਰ ਲਿਆ, ਵਿੱਚ ਸਬਜ਼ੀਆਂ ਪਾ ਲਿਆ। ਹੁਣ ਦੁਪਹਿਰੇ ਲੰਚ ਵਿੱਚ ਮੈਂ ਆਪਣੇ ਲਈ ਬਣਾ ਰਹੀ ਹਾਂ ਚੀਲਾ, ਦਹੀਂ ਨਾਲ ਖਾਊਂਗੀ। ਉਹ ਕਾਫੀ ਟਾਈਮ ਹੋ ਗਿਆ ਸੀਗਾ ਮੈਂ ਚੀਲਾ ਖਾਧਾ ਨਹੀਂ ਸੀ, ਬਹੁਤ ਦਿਨ ਹੋ ਗਏ ਸੀ। ਅੱਜ ਮੇਰਾ ਦਿਲ ਕਰ ਰਿਹਾ ਸੀ, ਵੈਸੇ ਸਬਜ਼ੀ ਮੇਰੇ ਕੋਲ ਪਈ ਸੀ ਪਰ ਅੱਜ ਮੇਰਾ ਦਿਲ ਕਰਿਆ, ਇਸ ਕਰਕੇ ਮੈਂ ਸਵੇਰੇ ਉੱਠਦੀ ਨੇ ਪਹਿਲਾਂ ਮੈਂ ਦਾਲ ਭਿਉਂਤੀ। ਮੈਂ ਕਿਹਾ ਦੁਪਹਿਰ ਮੈਂ ਆਪਣੇ ਲਈ ਚੀਲਾ ਬਣਾਉਂਗੀ, ਮੈਨੂੰ ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦਾ ਔਰ ਪ੍ਰੋਟੀਨ ਰਿਚ ਵੀ ਹੁੰਦਾ, ਹੈਲਦੀ ਹੁੰਦਾ।
ਅੱਜ ਆ ਨਵੇਂ ਪੈਨ 'ਚ ਮੂੰਗੀ ਦਾਲ ਦਾ ਚੀਲਾ ਟਰਾਈ ਕਰਦੇ। ਮੈਂ ਸਵੇਰੇ ਧੋਵੀਂ ਮੂੰਗੀ, ਯੈਲੋ ਵਾਲੀ ਮੂੰਗੀ ਭਿਉਂਤੀ ਸੀਗੀ ਤੇ ਉਹਨੂੰ ਗ੍ਰਾਈਂਡ ਕਰਕੇ ਉਹ 'ਚ ਸਬਜ਼ੀਆਂ ਪਾ ਕੇ ਚੀਲਾ ਬਣਾ ਰਹੀ ਹਾਂ। ਦੇਖਦੇ ਹਾਂ ਨਵੇਂ ਪੈਨ 'ਚ ਕਿਵੇਂ ਬਣੂਗਾ। ਮੈਂ ਵੀ ਐਕਸਾਈਟਿਡ ਸੀ ਇਹਨੂੰ ਪੈਨ ਨੂੰ ਯੂਜ਼ ਕਰਨ ਵਾਸਤੇ। ਫਿਰ ਮੈਂ ਸਵੇਰੇ ਦਾਲ ਭਿਉਂਤੀ, ਮੈਂ ਦੁਪਹਿਰੇ ਲੰਚ ਵਿੱਚ ਚੀਲੇ ਖਾਊਂ। ਵੈਸੇ ਵੀ ਚੀਲੇ ਖਾਣ ਨੂੰ ਖਾਧੇ ਨੂੰ ਬਹੁਤ ਦਿਨ ਹੋ ਗਏ ਸੀਗੇ, ਦਿਲ ਵੀ ਕਰ ਰਿਹਾ ਸੀ ਖਾਣ ਨੂੰ, ਤੇ ਮੈਂ ਕਿਹਾ ਚਲ ਨਾਲ ਪੈਨ ਦਾ ਪਤਾ ਲੱਗ ਯੂਜ਼ ਕਰਨ 'ਚ ਕਿਵੇਂ ਆ। ਇੱਧਰ ਬਣ ਰਿਹਾ ਚੀਲਾ। ਨੌਨ ਸਟਿਕ ਪੈਨ ਜਿਹੜਾ ਨੌਨ ਸਟਿਕ ਤਵਾ ਮੈਂ ਨਵਾਂ ਲਿਆ ਨਾ, ਮੈਂ ਉਸੇ 'ਤੇ ਬਣਾ ਰਹੀ ਹਾਂ। ਇੱਕ ਵਾਰ ਤਾਂ ਦੇਖੋ ਵਧੀਆ ਅੱਛਾ ਚੱਲ ਰਿਹਾ ਤਵਾ, ਮੈਨੂੰ ਵਧੀਆ ਲੱਗਿਆ, ਹੈਵੀ ਵੀ। ਅੱਗੇ ਇੱਕ ਹੱਥ ਨਾਲ ਪਲਟਦੇ, ਦੂਸਰਾ ਮੇਰਾ ਪੈਨ ਹਲਕਾ ਸੀ, ਉਹ ਗਿਰ ਜਾਂਦਾ ਸੀਗਾ ਨੀਚੇ। ਇਹਨੂੰ ਜਿਵੇਂ ਮੈਂ ਇੱਕ ਹੱਥ ਨਾਲ ਪਲਟਿਆ ਤਾਂ ਪੈਨ ਹਿੱਲਿਆ ਵੀ ਨਹੀਂ ਹੈਗਾ ਬਿਲਕੁਲ ਵੀ, ਹੈਵੀ, ਪੂਰਾ ਹੈਵੀ ਹੈਗਾ। ਹੁਣ ਦੋਨੇ ਚੀਲੇ ਬਣ ਕੇ ਹੋ ਗਏ ਤਿਆਰ। ਜੋ ਦੋਨੇ ਬਣ ਜਾਂਦੇ ਨੇ, ਫਿਰ ਜਿਹੜਾ ਪਹਿਲਾਂ ਬਣਿਆ ਹੁੰਦਾ ਫਿਰ ਮੈਂ ਉਹ ਵੀ ਰੱਖ ਕੇ ਨਾਲ ਦੀ ਨਾਲ ਅਲਟਾ ਪਲਟੀ ਕਰਕੇ ਸੇਕ ਲੈਂਦੀ ਵੀ ਦੁਬਾਰੇ ਫਿਰ ਗਰਮ ਹੋ ਜੇ, ਕਿਉਂਕਿ ਉਹ ਬਣਾ ਕੇ ਰੱਖ ਦਿੰਦੇ ਠੰਡਾ ਹੋ ਜਾਂਦਾ ਹੈ ਨਾ। ਫਿਰ ਮੈਂ ਉਹ ਵੀ ਇੱਕ ਵਾਰ ਗਰਮ ਕਰਕੇ ਲੈ ਲੈਂਦੀ ਔਰ ਦਹੀਂ ਨਾਲ ਮੈਂ ਖਾਂਦੀ ਹੁੰਦੀ ਹਾਂ। ਨਾਲ ਤੁਸੀਂ ਕੋਈ ਹਰੀ ਚਟਨੀ, ਕੋਈ ਵੀ ਆਪਣੀ ਮਨਪਸੰਦ ਚਟਨੀ ਵੀ ਲੈ ਸਕਦੇ ਹੋ ਹੈ ਨਾ। ਮੈਂ ਨੂਣ ਮਿਰਚ, ਹਰੀ ਮਿਰਚ ਵਿੱਚ ਹੀ ਪਾ ਲੈਂਦੀ ਹੁੰਦੀ, ਮੈਂ ਦਹੀਂ ਨਾਲ ਖਾਂਦੀ ਹੁੰਦੀ। ਚਟਨੀ ਮੈਂ ਬਹੁਤ ਬਹੁਤ ਜ਼ਿਆਦਾ ਮੈਂ ਸ਼ੌਕੀਨ ਨਹੀਂ ਹੈਗੀ ਚਟਨੀ ਦੀ। ਅਤੇ ਆਪਦਾ ਲੰਚ ਕਰਨ ਤੋਂ ਬਾਅਦ ਮੈਂ ਦੁਪਹਿਰੇ ਮੈਂ ਬੈਠੀ ਨਹੀਂ, ਕਿਉਂਕਿ ਰੈਸਟ ਮੇਰਾ ਉਦੋਂ ਪਹਿਲਾਂ ਆਲਰੇਡੀ ਹੋ ਚੁੱਕਿਆ ਸੀ। ਮੇਰੇ ਕੰਮ ਨਿੱਕੇ ਨਿੱਕੇ ਕਾਫੀ ਸੀ, ਮੈਨੂੰ ਆਏਂ ਸੀ ਮੈਂ ਕੰਮ ਕਰ ਲਾਂ। ਅਤੇ ਹੁਣ ਜਿਹੜੀ ਬਾਹਰ ਮਿਕਸੀ ਹੁੰਦੀ ਹੈ ਬਾਹਰ ਵਾਲੀ ਕਿਚਨ ਵਿੱਚ, ਉਹ ਮਿਕਸੀ ਮੈਂ ਅੰਦਰ ਚੱਕ ਕੇ ਲੈ ਕੇ ਆਂਦੀ ਅਤੇ ਇਹਦੇ ਵਿੱਚ ਮੈਂ ਬਣਾ ਰਹੀ ਹਾਂ ਚਾਹ ਦਾ ਮਸਾਲਾ, ਲੌਂਗ, ਇਲਾਇਚੀ, ਸੌਂਫ ਜੋ ਵੀ ਮੈਂ ਪਾਉਣੀ ਹੁੰਦੀ ਹੈ ਨਾ। ਚਾਹ ਦਾ ਮਸਾਲਾ ਬਣਾ ਕੇ ਰੱਖਣਾ ਸੀਗਾ ਥੋੜ੍ਹਾ ਜਿਹਾ, ਬਸ ਅੱਜ ਅੱਜ ਇੱਕ ਦੋ ਵਾਰੀ ਤਾਂ ਰਹਿ ਗਿਆ ਸੀਗਾ। ਮੈਂ ਕਿਹਾ ਚਲੋ ਇਹ ਵੀ ਬਣਾ ਕੇ ਰੱਖਦਾ। ਔਰ ਮਿਕਸੀ ਵੀ ਮੈਂ ਅੰਦਰ ਤਾਂ ਹੀ ਚੱਕ ਕੇ ਲੈ ਕੇ ਆਈ ਹਾਂ ਤਾਂ ਕਿ ਮੈਂ ਮਿਕਸੀ ਸਾਫ਼ ਕਰਦਾ, ਕਿਉਂਕਿ ਬਾਹਰ ਹੁੰਦੀ ਹੈ ਨਾ, ਫਿਰ ਬਾਹਰ ਸਾਫ਼ ਕਰਕੇ ਉੱਥੇ, ਸੋਰੀ, ਯੂਜ਼ ਕਰਕੇ ਉੱਥੇ ਰੱਖਿਆ ਹੋਣਾ, ਫਿਰ ਸਾਫ਼ ਨਹੀਂ ਹੁੰਦੀ ਹੈਗੀ। ਇਸ ਕਰਕੇ ਮੈਨੂੰ ਅੰਦਰ ਲਈ ਮੈਂ ਕਿਹਾ ਨਾਲੇ ਮਸਾਲਾ ਬਣਾ ਲੂੰਗੀ, ਨਾਲੇ ਫਿਰ ਮਸਾਲਾ ਬਣਾਉਣ ਤੋਂ ਬਾਅਦ ਮਿਕਸੀ ਜਿਹੜੀ ਸਾਫ਼ ਹੋ ਜੂਗੀ। ਅਤੇ ਛੋਟੂ ਜਿਹੇ ਜੱਗ ਵਿੱਚ ਹੀ ਮੈਂ ਚਾਹ ਦਾ ਮਸਾਲਾ ਜਿਹੜਾ ਲੌਂਗ ਇਲਾਇਚੀ ਪੀਸਦੀ ਹੁੰਦੀ ਹਾਂ। ਮਸਾਲਾ ਪੀਸ ਕੇ ਉਹਨੂੰ ਕੰਟੇਨਰ ਵਿੱਚ ਕੱਢ ਕੇ ਅਤੇ ਇਹਨੂੰ ਮੈਂ ਮਿਕਸੀ ਨੂੰ ਮੈਂ ਕਲੀਨਰ ਨਾਲ ਕਰ ਦਿੰਦੀ ਸਾਫ਼, ਵਾਈਪ ਕਰ ਦਿੰਦੀ ਕੱਪੜੇ ਨਾਲ ਹੈ ਨਾ। ਤਾਂ ਹੀ ਮੈਂ ਅੰਦਰ ਲੈ ਕੇ ਆਈ ਸੀ, ਮੈਂ ਕਿਹਾ ਚਲੋ ਬਹਾਨੇ ਨਾਲ ਸਾਫ਼ ਹੋ ਜੂਗੀ, ਅਦਰਵਾਈਜ਼ ਬਾਹਰ ਮੈਨੂੰ ਕਲੀਨਰ ਲੈ ਕੇ ਜਾਣ ਦੀ, ਉੱਧਰ ਜਾ ਕੇ ਸਫਾਈ ਕਰਨ ਦੀ ਮੈਨੂੰ ਘੋਲ ਹੋ ਜਾਂਦੀ ਆ। ਉਹ ਇੰਨੀ ਗੰਦੀ ਨਹੀਂ ਸੀ, ਪਰ ਹਾਂ, ਪਰ ਆਪਦੇ ਆਪ ਨੂੰ ਇੰਨਾ ਪਤਾ ਸੀ ਵੀ ਇਹਨੂੰ ਬਹੁਤ ਟਾਈਮ ਹੋ ਗਿਆ ਸਾਫ਼ ਕਰੀ ਨੂੰ, ਵੀ ਯੂਜ਼ ਕਰਦੇ ਹਾਂ ਚੀਜ਼ ਤਾਂ ਫਿਰ ਉਹਨੂੰ ਟਾਈਮ 'ਤੇ ਸਫਾਈ ਵੀ ਜ਼ਰੂਰੀ ਆ। ਜੇ ਟਾਈਮ 'ਤੇ ਸਫਾਈ ਨਹੀਂ ਕਰਾਂਗੇ, ਬਹੁਤ ਟਾਈਮ ਬਾਅਦ ਕਰਾਂਗੇ, ਫਿਰ ਉਹ ਕਾਫੀ ਜ਼ਿਆਦਾ ਗੰਦੀ ਹੋ ਜਾਂਦੀ ਹੈ, ਫਿਰ ਉਹ ਆਪਾਂ ਨੂੰ ਵੀ ਸਫਾਈ ਕਰਨ 'ਚ ਪ੍ਰੋਬਲਮ ਆਉਂਦੀ ਆ ਹੈ ਨਾ, ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਇਹ ਸਿਰਫ ਮਿਕਸਰ ਗ੍ਰਾਈਂਡਰ ਹੀ, ਇਹਦੇ ਨਾਲ ਜੂਸਰ ਨਹੀਂ ਹੈਗਾ, ਸੋਲੋ ਮਿਕਸੀ ਹੈ ਅਤੇ ਵਧੀਆ ਚੱਲ ਰਹੀ ਹੈ ਇਹ ਵੀ। ਇਹ ਇਨਵਰਟਰ 'ਤੇ ਵੀ ਚੱਲ ਜਾਂਦੀ, ਸਾਨੂੰ ਇਹ ਵੀ ਫਾਇਦਾ, ਇੱਕ ਟਾਈਮ ਲਾਈਟ ਨਹੀਂ ਨਾ ਹੋਊਗੀ, ਇਹ ਮਿਕਸੀ ਇਨਵਰਟਰ 'ਤੇ ਵੀ ਚੱਲ ਜਾਂਦੀ। ਅਸੀਂ ਫਿਰ ਇਹਨੂੰ ਚਲੋ ਮਸਾਲਾ ਵਗੈਰਾ ਕਰਨਾ ਐਮਰਜੈਂਸੀ 'ਤੇ ਇਨਵਰਟਰ 'ਤੇ ਚਲਾ ਲੈਂਦੇ ਹਾਂ। ਚਾਹ ਵਾਲਾ ਮਸਾਲਾ ਬਣਾਉਣ ਤੋਂ ਬਾਅਦ ਮਿਕਸੀ ਸਾਫ਼ ਹੋ ਗਈ। ਹੁਣ ਮੈਂ ਕਿਹਾ ਗੁੜ ਉਹ ਕਰਨਾ ਸੀਗਾ, ਗੁੜ ਤੋੜ ਕੇ ਉਹਦੇ ਪੀਸ ਕਰਕੇ ਖਾਣ ਲਈ ਰੱਖਣੇ ਸੀ।
ਦਵਿੰਦਰ ਨੂੰ ਆਦਤ ਹੈ, ਮੈਂ ਵੀ ਕਦੇ ਕਦੇ ਡਲੀ ਮੂੰਹ 'ਚ ਗੁੜ ਦੀ ਪਾ ਲੈਂਦੀ ਹੁੰਦੀ ਹੈਗੀ। ਖਾਣਾ ਚਾਹੀਦਾ ਗੁੜ ਅੱਛਾ, ਪਰ ਮੈਂ ਕਹਾਂ ਬਹੁਤ ਜ਼ਿਆਦਾ ਮੈਂ ਗੁੜ ਦਾ ਉਹ ਨਹੀਂ ਹੈਗੀ ਵੀ ਮੈਨੂੰ ਗੁੜ ਬਹੁਤ ਜ਼ਿਆਦਾ ਮੈਂ ਸ਼ੌਕੀਨ ਹੋਵਾਂ ਖਾਣ ਦੀ। ਕਦੇ ਕਦੇ ਮੈਂ ਉਹ ਮੂੰਹ ਜਿਹਾ ਮੱਚੇ ਵੀ ਡਲੀ ਮੂੰਹ 'ਚ ਪਾ ਲੈਂਦੀ ਹਾਂ ਸਮਟਾਈਮਸ, ਕਦੇ ਕਦੇ। ਅਤੇ ਗੁੜ ਦੇ ਪੀਸ ਕਰਕੇ ਮੈਂ ਜਿਹੜੀ ਗੁੜ ਵਾਸਤੇ ਰੱਖਿਆ ਹੋਇਆ ਨਾ ਬਾਊਲ ਟੇਬਲ 'ਤੇ, ਉਹਦੇ ਵਿੱਚ ਪਾ ਦੂੰਗੀ। ਅਤੇ ਇੱਕ ਮੈਂ ਇਹ ਵਾਲਾ ਡੱਬਾ ਸਟੀਲ ਦਾ ਭਰ ਕੇ ਰੱਖ ਲੈਂਦੀ ਹੁੰਦੀ ਹਾਂ, ਜਦੋਂ ਉਹਦੇ ਵਿੱਚ ਖਤਮ ਹੁੰਦਾ ਫਿਰ ਮੈਂ ਹੋਰ ਪਾ ਦਿੰਦੀ ਹਾਂ। ਪਹਿਲਾਂ ਮੈਂ ਗੁੜ ਲਈ ਵੱਡੀ ਗੜਬੀ ਲਗਾਈ ਹੋਈ ਸੀ। ਅਤੇ ਫਿਰ ਹੁਣ ਗਰਮੀ ਵਿੱਚ ਪਤਾ ਕੀ ਹੁੰਦਾ, ਜਦੋਂ ਆਪਾਂ ਕਿਉਂਕਿ ਏਅਰ ਟਾਈਟ ਨਹੀਂ ਹੁੰਦੇ ਇਹ ਵਾਲੇ ਬਾਊਲ, ਜਸਟ ਵੈਸੇ ਉੱਪਰ ਢੱਕਣ ਰੱਖਿਆ ਹੁੰਦਾ ਅਤੇ ਹਵਾ ਨਾਲ ਨਾ ਗੁੜ ਸੁੱਕ ਜਾਂਦਾ, ਫਿਰ ਹਾਰਡ ਹੋ ਜਾਂਦਾ। ਇਸ ਕਰਕੇ ਮੈਂ ਬਹੁਤ ਜ਼ਿਆਦਾ ਹੁਣ ਵੱਡਾ ਭਾਂਡਾ ਨਹੀਂ ਲਗਾਇਆ, ਗੜਬੀ ਮੈਂ ਚੱਕ ਤੇ ਛੋਟਾ ਜਿਹਾ ਬਾਊਲ ਲਗਾਇਆ ਹੋਇਆ ਮੈਂ। ਦੇਖਣ 'ਚ ਲੁੱਕ ਵਾਈਜ਼ ਵੀ ਸੋਹਣਾ ਲੱਗਦਾ ਅਤੇ ਕੁਆਂਟਿਟੀ ਇਹਦੀ ਛੋਟੀ ਹੈ। ਇਹ ਗੁੜ ਦਾ ਭਰ ਕੇ ਰੱਖਦਾ, ਜਦੋਂ ਇਹਦੇ ਵਿੱਚ ਖਤਮ ਹੋ ਜਾਂਦਾ ਫਿਰ ਮੈਂ ਡੱਬੇ ਵਿੱਚ ਹੋਰ ਪਾ ਦਿੰਦੀ। ਇੱਕ ਡੱਬਾ ਮੈਂ ਐਕਸਟਰਾ ਭਰ ਕੇ ਰੱਖ ਲੈਂਦੀ ਹੁੰਦੀ ਹਾਂ। ਦੇਖੋ ਇਹ ਵੀ ਕੰਮ ਹੁੰਦਾ, ਆਪਣੇ ਘਰ 'ਚ ਕੋਈ ਚੀਜ਼ ਖਤਮ ਹੋ ਜਾਏ ਮੈਨੂੰ ਐਂ ਲੱਗਦਾ ਮੇਰਾ ਕੰਮ ਖੜ੍ਹ ਗਿਆ। ਚਾਹ ਵਾਲਾ ਮਸਾਲਾ ਖਤਮ ਹੋ ਗਿਆ, ਮੇਰਾ ਕੰਮ ਰੁਕ ਗਿਆ। ਡੱਬੇ ਵਿੱਚ ਚੀਨੀ ਖਤਮ ਹੋ ਗਈ, ਮੈਨੂੰ ਐਂ ਲੱਗੂ ਮੇਰਾ ਕੰਮ ਰੁਕ ਗਿਆ, ਵੀ ਮੇਰਾ ਕੰਮ ਹੀ ਨਹੀਂ ਹੋ ਪਾ ਰਿਹਾ। ਇਸ ਕਰਕੇ ਮੈਨੂੰ ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਪੈਂਦਾ ਵੀ ਡੱਬਿਆਂ 'ਚ ਚੀਜ਼ ਹੋਵੇ।
ਟਾਈਮ ਹੋ ਗਿਆ 4:15 ਦਾ। ਮੈਂ ਲੈ ਕੇ ਆਪਣੀ ਚਾਹ ਕਰਕੇ ਚਾਹ ਪੀਂਦੇ ਹਾਂ। ਮੈਂ ਦਵਿੰਦਰ ਦੀ ਵੇਟ ਕਰ ਰਹੀ ਸੀ ਪਹਿਲਾਂ ਵੀ ਆਉਣ ਆਉਣ, ਫਿਰ ਮੈਂ ਕਿਹਾ ਹੁਣ ਮੇਰਾ ਰਿਹਾ ਨਹੀਂ ਆਉਂਦਾ ਟਾਈਮ, ਮੇਰਾ ਉੱਤੋਂ ਹੀ ਹੋ ਗਿਆ ਚਾਹ ਦਾ, ਹਨਾ, ਵੀ ਮੈਂ ਚਾਹ ਕਰ ਲਾਂ। ਵੇਟ ਕਰਦੀ ਕਰਦੀ ਨੇ ਮੈਂ ਚਾਹ ਕਰ ਲਈ। ਅਤੇ ਕਈ ਤੁਹਾਡੇ ਕੁਐਸਚਨਸ ਆਉਂਦੇ ਨੇ ਭੈਣਾਂ ਦੇ, ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਤਾਂ ਚਲੋ ਪਤਾ, ਨਵਿਆਂ ਨੂੰ ਨਹੀਂ ਪਤਾ। ਉਹ ਪੁੱਛਦੇ ਨੇ ਕਿ ਤੁਹਾਡੇ father in law, mother in law, ਬੱਚਿਆਂ ਬਾਰੇ ਪੁੱਛਦੇ ਨੇ। ਮੇਰੇ ਫਾਦਰ ਇਨ ਲਾਅ ਦੀ ਡੈਥ ਹੋਈ ਹੋਈ ਹੈ, ਬਹੁਤ ਸਾਲ ਹੋ ਗਏ, 2007 'ਚ ਉਹਨਾਂ ਦੀ ਡੈਥ ਹੋ ਗਈ ਸੀ। ਅਤੇ ਮਦਰ ਇਨ ਲਾਅ ਨੂੰ ਤੁਸੀਂ ਵੀਡੀਓਜ਼ ਦੇਖਦੇ ਹੀ ਰਹਿੰਦੇ ਹੋਗੇ ਮੇਰੇ ਨੇੜੇ ਤੇੜੇ, ਹੈ ਨਾ, ਆਪਾਂ ਕੰਮ ਕਰਦੇ, ਮੈਂ ਵੀਡੀਓ ਮੇਰੀ ਸ਼ੂਟ ਹੁੰਦੀ ਹੈ, ਉਹ ਘਰੇ ਹੁੰਦੇ ਨੇ। ਅਤੇ ਬੱਚਿਆਂ ਦੀ ਗੱਲ ਕਰਾਂ ਮੈਂ, ਬੇਟੀ ਕੈਨੇਡਾ ਗਈ ਹੋਈ ਹੈ ਅਤੇ ਬੇਟਾ +2 ਕਰ ਰਿਹਾ, ਹੋਸਟਲ 'ਚ ਹੈ। ਅਤੇ ਘਰੇ ਅਸੀਂ ਹੁਣ ਤਿੰਨ ਜਾਣੇ ਹੁੰਦੇ ਹਾਂ, ਮੈਂ, ਮੇਰੇ ਹਸਬੈਂਡ ਅਤੇ ਮਦਰ ਇਨ ਲਾਅ। ਤੋ ਇੰਨਾ ਕੁ ਸਾਡੀ ਫੈਮਿਲੀ ਹੈ। ਹੁਣ ਕਈਆਂ ਨੂੰ ਨਹੀਂ ਪਤਾ, ਚਲੋ ਪੁੱਛਦੇ ਨੇ, ਹੈ ਨਾ, ਜਿਹੜੇ ਵੀਡੀਓਜ਼ ਨਾਲ ਜੁੜੇ ਨੇ ਫਿਰ ਉਹਨਾਂ ਨੂੰ ਐਂ ਹੁੰਦਾ ਸੀ ਪੁੱਛੀਏ ਫੈਮਿਲੀ ਬਾਰੇ, ਫੈਮਿਲੀ 'ਚ ਕੌਣ ਕੌਣ ਆ। ਚਲੋ ਜੀ, ਹੁਣ ਮੈਂ ਤੁਹਾਡੇ ਕੁਐਸਚਨ ਦਾ ਰਿਪਲਾਈ ਕਰਤਾ ਅਤੇ ਕਰਦੇ ਹਾਂ ਚਾਹ ਇੰਜੋਏ। ਮੈਂ ਤੋਂ ਪਹਿਲਾਂ ਕੱਪੜੇ ਪ੍ਰੈਸ ਕਰਕੇ ਹਟੀ ਹਾਂ, ਕੱਪੜੇ ਵੀ ਪ੍ਰੈਸ ਕਰ ਲਏ, ਜਿਹੜਾ ਮਾਰਨਿੰਗ ਵਿੱਚ ਧੋਤੇ ਸੀ, ਮੈਂ ਕਿਹਾ ਪ੍ਰੈਸ ਕਰ ਹੀ ਲਵਾਂ। ਇਸ ਰੂਮ 'ਚ ਬਹਿ ਕੇ ਮੈਂ ਪ੍ਰੈਸ ਕਰ ਲਏ ਸੀ, ਏਸੀ ਚੱਲ ਰਿਹਾ ਸੀ। ਮੈਂ ਕਿਹਾ ਹੁਣ ਇੱਧਰ ਏਸੀ ਬੰਦ ਕਰੂੰਗੀ, ਕਮਰਾ ਠੰਡਾ ਹੈ ਨਾ, ਫਿਰ ਉੱਧਰ ਕਮਰੇ ਨੂੰ ਠੰਡੇ ਹੋਣ ਨੂੰ ਟਾਈਮ ਲੱਗੂਗਾ। ਇਸ ਕਰਕੇ ਮੈਂ ਇੱਥੇ ਬਹਿ ਕੇ ਆਈ, ਆਰਾਮ ਨਾਲ ਬਹਿ ਕੇ ਪ੍ਰੈਸ ਕਰ ਲਏ। ਚਲੋ ਥੋੜ੍ਹੇ ਸੀ, ਬਹੁਤ ਜ਼ਿਆਦਾ ਨਹੀਂ ਸੀਗੇ ਪ੍ਰੈਸ, ਕੱਪੜੇ ਵੀ ਪ੍ਰੈਸ ਹੋ ਗਏ, ਉਹ ਵੀ ਮੇਰਾ ਕੰਮ ਖਤਮ ਹੋ ਗਿਆ। ਚਾਹ ਪੀਣ ਤੋਂ ਬਾਅਦ ਹੁਣ ਦੇਖਦੇ ਸ਼ਾਮ ਦੀ ਕੋਈ ਦਾਲ ਸਬਜ਼ੀ ਦਾ ਸੋਚਦੇ ਵੀ ਕੀ ਬਣਾਈਏ, ਕੀ ਬਣੂਗਾ ਸ਼ਾਮ ਨੂੰ।
ਹਾਂਜੀ, ਟਾਈਮ ਹੋ ਗਿਆ 7:30 ਦਾ ਅਤੇ ਸ਼ਾਮ ਨੂੰ ਮੈਂ ਸਬਜ਼ੀ ਬਣਾਈ ਹੈ, ਐਗ ਕਰੀ ਬਣਾਈ ਹੈ। ਕਰੀ ਮੈਂ ਪਹਿਲਾਂ ਬਣਾ ਕੇ ਸ਼ਾਮ ਨੂੰ ਜਲਦੀ ਰੱਖਤੀ ਸੀ ਗੁਰਦੁਆਰੇ ਜਾਣ ਤੋਂ ਪਹਿਲਾਂ। ਐਗ ਮੈਂ ਹੁਣ ਉਬਾਲੇ ਨੇ, ਸ਼ਾਮ ਨੂੰ ਬੋਇਲ ਹੋ ਚੁੱਕੇ, ਇਹਨਾਂ ਨੂੰ ਹੁਣ ਕੱਢ ਕੇ ਠੰਡੇ ਪਾਣੀ 'ਚ ਛਿੱਲ ਕੇ ਗ੍ਰੇਵੀ 'ਚ ਮੈਂ ਪਾਉਣੀ ਆ ਦੁਬਾਰਾ ਫਿਰ ਇੱਕ ਵਾਰ ਗ੍ਰੇਵੀ ਗਰਮ ਕਰਦੇ ਹਾਂ, ਨਾ। ਐਗ ਕਰੀ ਬਣਾਈ ਹੈ।
ਤੇ ਕਿਉਂਕਿ ਸਬਜ਼ੀ, ਦਾਲ ਸਬਜ਼ੀ ਅੱਜ ਕੱਲ੍ਹ ਹੈ ਹੀ ਨਹੀਂ ਕੋਈ, ਤੋਰੀਆਂ ਹੈਗੀਆਂ ਸੀ, ਸਵੇਰੇ ਕੱਦੂ ਖਾਧਾ, ਕੱਲ੍ਹ ਰਾਤ ਕੱਦੂ ਖਾਧਾ, ਫਿਰ ਹੁਣ ਤੋਰੀਆਂ, ਇੱਕੋ ਹੀ ਗੱਲ ਹੈ, ਕੱਦੂ ਤੋਰੀਆਂ ਇੱਕੋ ਹੀ ਗੱਲ ਹੁੰਦੀ, ਦੁੱਧ ਵਾਲੀਆਂ ਜੀ ਅੱਕ ਜਾਂਦਾ। ਫਿਰ ਮੈਂ ਕਿਹਾ ਚਲੋ ਇੱਕ ਵਾਰ ਗੈਪ ਪਾ ਲੈਂਦਾ, ਕੁਛ ਹੋਰ ਬਣਾ ਲੈਂਦੇ ਹਾਂ। ਦਾਲ ਸੀ, ਦਵਿੰਦਰ ਕਹਿੰਦੇ ਦਾਲ ਖਾਣੀ ਨਹੀਂ, ਪਤਾ ਨੀ ਦਾਲ ਨੂੰ ਦਿਲ ਨਹੀਂ ਕਰਦਾ ਹੈਗਾ ਖਾਣ ਨੂੰ, ਕਦੇ ਕਦੇ ਬਹੁਤ ਵਧੀਆ ਲੱਗਦੀ ਹੈ ਨਾ। ਤੇ ਫਿਰ ਦਵਿੰਦਰ ਕਹਿੰਦੇ ਚਲੋ ਐਗ ਕਰੀ ਕਰ ਲਓ, ਵੀ ਆਪਾਂ ਦੋਨੇ ਖਾ ਲਾਂਗੇ, ਮੈਂ ਵੀ ਐਗ ਖਾ ਲੈਂਦੀ ਹਾਂ ਤੇ ਦਵਿੰਦਰ ਵੀ ਖਾ ਲੈਂਦਾ। ਐਗ ਕਰੀ ਬਣਾਈ ਆ। ਤੇ ਹੁਣ ਕਰਦੇ ਹਾਂ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।